ਵੀ ਅਸੀਂ ਸਰਕਾਰੀ ਹੀ ਨੌਕਰੀ ਕਰਨੀ ਹੈ। ਮੈਂ ਆਪਣੇ ਇੱਕ ਕਲਾਸਮੇਟ ਦਾ ਐਗਜ਼ਾਮਪਲ ਦੂੰਗੀ। ਵੈਸੇ ਤੇ ਇਹ ਫਾਈਨਲ ਹੋ ਸੀ, it should not take long, ਪਰ ਮੈਂ ਜਨਰਲ ਜੇ ਕਿਸੇ ਤੇ ਇਹ ਮਤਲਬ ਅਸਰ ਕਰੇ। So he was not very good in studies, not very, he was not good in studies at all, ਠੀਕ ਹੈ। ਮਤਲਬ ਉਹ ਅੱਛਾ, ਉਹ ਬ੍ਰੇਨੀ ਵੀ ਨਹੀਂ ਸੀ। ਇੱਕ ਤਾਂ ਹੁੰਦਾ ਕਿ ਬੱਚਾ ਪੜ੍ਹਦਾ ਨਹੀਂ, ਇੱਕ ਇਹ ਹੁੰਦਾ ਵੀ ਨਹੀਂ, ਉਹ ਵੈਸੇ ਤੇ ਜੀ ਬੜਾ ਤੇਜ਼ ਹੈ, ਪਰ ਉਹ ਉਹ ਬ੍ਰੇਨੀ ਵੀ ਨਹੀਂ ਸੀ ਬਹੁਤ ਜ਼ਿਆਦਾ, ਮਤਲਬ ਉਹਨੂੰ ਸਮਝਣ 'ਚ ਥੋੜਾ ਟਾਈਮ ਲੱਗਦਾ ਸੀਗਾ। ਉਹਨੇ ਮੇਰੇ ਖਿਆਲ 'ਚ ਇਹੋ ਜਿਹਾ ਪੰਜਾਬ ਇੰਡੀਆ ਦਾ ਕੋਈ ਪੇਪਰ ਨਹੀਂ ਹੈ ਜਿਹੜਾ ਉਹਨੇ ਨਾ ਭਰਿਆ ਹੋਵੇ। He he kept on filling papers, he kept attempting it, and he is now working in government sector, ਠੀਕ ਹੈ। ਸੋ ਮਤਲਬ ਮੈਂ ਇਹ ਇਹ ਉਹਦੀ ਗੱਲ ਕਰ ਰਹੀ ਹਾਂ ਜਿਹੜਾ ਇੱਕ ਬੱਚਾ ਜਿਹਨੂੰ ਕਿ ਕਿਸੇ ਟਾਈਮ ਤੇ ਲੋਕਾਂ ਨੇ ਇਹ ਸਰਟੀਫ ਵੀ ਇਹਦੇ ਤੋਂ ਤੇ ਕੁਝ ਨਹੀਂ ਹੋਣਾ ਵਾਲਾ, ਜੇ ਉਹ ਕਰ ਸਕਦਾ ਤੇ ਬਾਕੀ ਸਾਰੇ ਵੀ ਕਿਤੇ ਨਾ ਕਿਤੇ ਬੜੀਆਂ ਬੜੀਆਂ ਚੀਜ਼ਾਂ ਨੇ। ਬਸ ਇਹ ਹੈ ਕਿ ਵੀ ਤੁਸੀਂ ਕੰਸਿਸਟੈਂਟ ਰਹੋ।